ਮੋਟਰੀਆ ਨਾਮ ਦੀ 22 ਸਾਲਾਂ ਦੀ ਇਹ ਕੁੜੀ ਸਕੂਲ ਜਾਣ ਦੇ ਲਈ ਬੱਸ ਸਟੈਂਡ ਦੇ ਉੱਪਰ ਖੜੀ ਹੋਈ ਪਬਲਿਕ ਬੱਸ ਦੀ ਵੇਟ ਕਰ ਰਹੀ ਸੀ। ਉਦੋਂ ਹੀ ਇਸ ਕੁੜੀ ਦੇ ਅੱਗੇ ਇੱਕ ਕਾਰ ਆ ਕੇ ਰੁਕਦੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਬੈਠਾ ਹੁੰਦਾ ਹੈ। ਉਹ ਇਸ ਕੁੜੀ ਨੂੰ ਕਹਿੰਦਾ ਹੈ ਕਿ ਅੱਜ ਕੋਈ ਵੀ ਬੱਸ ਨਹੀਂ ਆਉਣ ਵਾਲੀ, ਜੇਕਰ ਤੂੰ ਚਾਹੁੰਦੀ ਹੈ ਤਾਂ ਮੈਂ ਤੈਨੂੰ ਤੇਰੇ ਸਕੂਲ ਦੇ ਵਿੱਚ ਡ੍ਰੌਪ ਕਰ ਦਿੰਦਾ। ਮੋਟਰੀਆ ਨਾਮ ਦੀ ਕੁੜੀ ਉਹ ਨੌਜਵਾਨ ਦੀ ਗੱਲ ਨੂੰ ਮੰਨ ਲੈਂਦੀ ਹੈ ਤੇ ਗੱਡੀ ਦੇ ਵਿੱਚ ਉਸ ਦੇ ਨਾਲ ਬੈਠ ਜਾਂਦੀ ਹੈ। ਪਰ ਜਿਵੇਂ ਹੀ ਮੋਟਰੀਆ ਗੱਡੀ ਦੇ ਵਿੱਚ ਬੈਠਦੀ ਹੈ, ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਜਿਹੜੀ ਕਾਰ ਹੈ, ਇਹ ਉਸ ਨੂੰ ਸਕੂਲ ਛੱਡਣ ਦੇ ਲਈ ਤਾਂ ਬਿਲਕੁਲ ਵੀ ਉੱਥੇ ਨਹੀਂ ਰੁਕੀ ਸੀ, ਇਹ ਇਨਸਾਨ ਦੇ ਮਨ ਦੇ ਵਿੱਚ ਕੋਈ ਗੱਲ ਹੋਰ ਹੈ, ਕਿਉਂਕਿ ਸਕੂਲ ਜਾਣ ਦੇ ਲਈ ਕਾਰ ਨੂੰ ਰਾਈਟ ਸਾਈਡ ਦੇ ਲਈ ਟਰਨ ਕਰਨਾ ਹੁੰਦਾ ਹੈ, ਪਰ ਇਹ ਕਾਰ ਰਾਈਟ ਸਾਈਡ ਨੂੰ ਟਰਨ ਨਹੀਂ ਕਰਦੀ, ਬਲਕਿ ਉੱਥੋਂ ਸਿੱਧਾ ਨਿਕਲ ਜਾਂਦੀ ਹੈ। ਮੋਟਰੀਆ ਡਰਦੀ ਡਰਦੀ ਉਹ ਨੌਜਵਾਨ ਨੂੰ ਕਹਿੰਦੀ ਹੈ ਕਿ ਇਹ ਤਾਂ ਮੇਰੇ ਸਕੂਲ ਜਾਣ ਦਾ ਰਸਤਾ ਨਹੀਂ ਹੈ, ਤੁਸੀਂ ਮੈਨੂੰ ਕਿੱਧਰ ਲੈ ਕੇ ਜਾ ਰਹੇ ਹੋ? ਤਾਂ ਉਹ ਨੌਜਵਾਨ ਕਹਿੰਦਾ ਹੈ ਕਿ ਤੂੰ ਬੇਫਿਕਰ ਰਹਿ, ਮੈਨੂੰ ਇੱਕ ਹੋਰ ਰਸਤਾ ਪਤਾ ਹੈ, ਮੈਂ ਤੈਨੂੰ ਉਹ ਰਸਤੇ ਰਾਹੀਂ ਸਕੂਲ ਛੱਡ ਦਵਾਂਗਾ। ਮੋਟਰੀਆ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਇਨਸਾਨ ਸਹੀ ਨਹੀਂ ਹੈ। ਉਹ ਸੋਚਦੀ ਹੈ ਕਿ ਕਾਰ ਦਾ ਦਰਵਾਜ਼ਾ ਖੋਲ੍ਹ ਕੇ ਉਹ ਬਾਹਰ ਛਾਲ ਮਾਰ ਜਾਵੇ, ਪਰ ਜਿਵੇਂ ਹੀ ਉਹ ਦਰਵਾਜ਼ਾ ਖੋਲ੍ਹਣ ਦੇ ਲਈ ਕਾਰ ਦੇ ਹੈਂਡਲ ਨੂੰ ਹੱਥ ਪਾਉਂਦੀ ਹੈ ਤਾਂ ਉਸ ਦਾ ਧਿਆਨ ਜਾਂਦਾ ਹੈ ਕਿ ਉਸ ਜਗ੍ਹਾ ਤੇ ਕੋਈ ਹੈਂਡਲ ਹੀ ਨਹੀਂ ਹੈ। ਮਤਲਬ ਕਿ ਇਸ ਕਾਰ ਨੂੰ ਇਦਾਂ ਤਿਆਰ ਕੀਤਾ ਗਿਆ ਸੀ ਕਿ ਇਸ ਦੇ ਵਿੱਚੋਂ ਪੈਸੇਂਜਰ ਬਾਹਰ ਨਹੀਂ ਨਿਕਲ ਸਕਦਾ ਸੀ ਜੇਕਰ ਉਹ ਇੱਕ ਵਾਰ ਵਿੱਚ ਬੈਠ ਜਾਂਦਾ ਸੀ। ਇਹ ਕੁੜੀ ਘਬਰਾਈ ਹੋਈ ਹੁੰਦੀ ਹੈ ਕਿ ਮੇਰੇ ਨਾਲ ਚੱਲ ਕੀ ਰਿਹਾ ਹੈ। ਉਦੋਂ ਹੀ ਇਹ ਨੌਜਵਾਨ ਇਸ ਕੁੜੀ ਨੂੰ ਕਹਿੰਦਾ ਹੈ ਕਿ ਤੇਰੇ ਜਿਹੜੇ ਸਿਰ ਦੇ ਉੱਪਰ ਹੈਟ ਲਈ ਹੋਈ ਹੈ, ਤੂੰ ਉਹ ਹੈਟ ਨੂੰ ਉਤਾਰ। ਡਰਦੀ ਡਰਦੀ ਇਹ ਕੁੜੀ ਜਿਵੇਂ ਹੀ ਆਪਣੀ ਹੈਟ ਉਤਾਰਦੀ ਹੈ ਤਾਂ ਉਹ ਮੁੰਡਾ ਕਹਿੰਦਾ ਹੈ ਕਿ ਤੂੰ ਵਾਲ ਕਟਵਾ ਦਿੱਤੇ, ਤੇਰੇ ਤਾਂ ਇੰਨੇ ਸੋਹਣੇ ਵਾਲ ਸੀ, ਹੁਣ ਤੂੰ ਇੰਨੇ ਛੋਟੇ ਛੋਟੇ ਵਾਲ ਕਿਉਂ ਕਰਵਾ ਲਏ, ਇਹ ਤੇਰੇ ਤੇ ਬਿਲਕੁਲ ਵੀ ਸੋਹਣੇ ਨਹੀਂ ਲੱਗਦੇ। ਕੁੜੀ ਇਹ ਚੀਜ਼ ਨੂੰ ਸੁਣ ਕੇ ਹੈਰਾਨ ਹੋ ਜਾਂਦੀ ਹੈ ਤੇ ਨਾਲ ਦੀ ਨਾਲ ਹੀ ਇਸ 22 ਸਾਲਾ ਕੁੜੀ ਨੂੰ ਪਤਾ ਲੱਗ ਜਾਂਦਾ ਹੈ ਕਿ ਜਿਹੜੇ ਇਨਸਾਨ ਨੇ ਉਸ ਨੂੰ ਕਾਰ ਦੇ ਵਿੱਚ ਬਿਠਾਇਆ ਹੈ, ਇਹ ਅੱਜ ਪਹਿਲੀ ਵਾਰੀ ਉਸ ਨੂੰ ਨਹੀਂ ਮਿਲਿਆ, ਬਲਕਿ ਇਹ ਕਾਫੀ ਸਮੇਂ ਤੋਂ ਉਸ ਨੂੰ ਦੇਖ ਰਿਹਾ ਸੀ। ਤਾਂ ਹੀ ਇਸ ਨੂੰ ਪਤਾ ਸੀ ਕਿ ਮੇਰੇ ਪਹਿਲਾਂ ਵੱਡੇ ਵੱਡੇ ਵਾਲ ਸੀ ਤੇ ਹੁਣ ਮੈਂ ਵਾਲ ਛੋਟੇ ਕਰਵਾ ਲਏ, ਮਤਲਬ ਕਿ ਮੇਰੀ ਪਹਿਲਾਂ ਰੇਕੀ ਕੀਤੀ ਗਈ ਹੈ, ਉਸ ਤੋਂ ਬਾਅਦ ਮੈਨੂੰ ਗੱਡੀ ਦੇ ਵਿੱਚ ਬਿਠਾਇਆ ਗਿਆ ਹੈ। ਤਾਂ ਇਹ ਨੌਜਵਾਨ ਕੁੜੀ ਨੂੰ ਫਿਰ ਕਹਿੰਦਾ ਹੈ ਕਿ ਤੂੰ ਬਹੁਤ ਬੁਰਾ ਕੰਮ ਕੀਤਾ ਆਪਣੇ ਵਾਲਾਂ ਨੂੰ ਕਟਵਾ ਕੇ, ਤੇਰੇ ਇਹ ਵਾਲ ਬਿਲਕੁਲ ਵੀ ਚੰਗੇ ਨਹੀਂ ਲੱਗਦੇ। ਇੰਨਾ ਕਹਿੰਦੇ ਹੀ ਇਹ ਨੌਜਵਾਨ ਆਪਣੀ ਗੱਡੀ ਨੂੰ ਰੋਕ ਲੈਂਦਾ ਹੈ ਤੇ ਕੁੜੀ ਨੂੰ ਆਪਣੀ ਕਾਰ ਦੇ ਵਿੱਚੋਂ ਉਤਾਰ ਦਿੰਦਾ ਹੈ। ਜਿਵੇਂ ਹੀ ਇਹ ਕੁੜੀ ਕਾਰ ਦੇ ਵਿੱਚੋਂ ਉਤਰਦੀ ਹੈ ਤਾਂ ਇਹ ਨੌਜਵਾਨ ਕਹਿੰਦਾ ਹੈ, ਤੂੰ ਬਹੁਤ ਜ਼ਿਆਦਾ ਲੱਕੀ ਇਨਸਾਨ ਹੈ ਜਿਹੜੀ ਅੱਜ ਮੇਰੇ ਨਾਲ ਨਹੀਂ ਅੱਗੇ ਜਾ ਰਹੀ। ਕੁੜੀ ਵੀ ਦੋ ਚਿੱਤੀ ਦੇ ਵਿੱਚ ਪੈ ਜਾਂਦੀ ਹੈ ਕਿ ਆਖਰਕਾਰ ਇਹ ਨੌਜਵਾਨ ਕਰਨਾ ਕੀ ਚਾਹੁੰਦਾ ਸੀ, ਪਹਿਲਾਂ ਮੈਨੂੰ ਕਾਰ ਦੇ ਵਿੱਚ ਬਿਠਾਉਂਦਾ ਹੈ, ਫਿਰ ਮੈਨੂੰ ਇੱਧਰ ਉੱਧਰ ਲੈ ਕੇ ਜਾਂਦਾ ਹੈ ਤੇ ਆਖਰਕਾਰ ਮੈਨੂੰ ਇੰਨਾ ਕਹਿ ਕੇ ਇਹ ਸਕੂਲ ਕੋਲ ਛੱਡ ਦਿੰਦਾ ਹੈ ਕਿ ਤੂੰ ਬਿਲਕੁਲ ਵੀ ਚੰਗਾ ਕੰਮ ਨਹੀਂ ਕੀਤਾ ਆਪਣੇ ਵਾਲਾਂ ਨੂੰ ਕਟਵਾ ਕੇ, ਤੇ ਤੇਰੀ ਕਿਸਮਤ ਚੰਗੀ ਸੀ ਜਿਹੜਾ ਤੂੰ ਮੇਰੇ ਨਾਲ ਅੱਗੇ ਨਹੀਂ ਜਾ ਰਹੀ। ਕੁੜੀ ਆਪਣੇ ਘਰੇ ਆ ਕੇ ਆਪਣੇ ਮਾਪੇ ਨੂੰ ਇਹ ਸਾਰੀ ਚੀਜ਼ ਬਾਰੇ ਦੱਸਦੀ ਹੈ, ਪਰ ਇਹ ਪੁਲਿਸ ਨੂੰ ਕੰਪਲੇਂਟ ਨਹੀਂ ਕਰਦੇ ਕਿਉਂਕਿ ਉਹ ਲੜਕੇ ਨੇ ਕੋਈ ਇਦਾਂ ਦੀ ਹਰਕਤ ਨਹੀਂ ਕੀਤੀ ਸੀ ਜਿਸ ਕਾਰਨ ਇਹ ਪੁਲਿਸ ਦੇ ਵਿੱਚ ਕੋਈ ਕੰਪਲੇਂਟ ਕਰਨ। ਇਹ ਗੱਲ ਨੂੰ ਹੋਈ ਨੂੰ ਤਕਰੀਬਨ 1.5 ਸਾਲ ਬੀਤ ਜਾਂਦਾ ਹੈ ਤੇ ਇੱਕ ਦਿਨ ਇਹੀ ਕੁੜੀ ਬੈਠੀ ਟੀਵੀ ਦੇਖ ਰਹੀ ਹੁੰਦੀ ਹੈ। ਟੀਵੀ ਦੇ ਉੱਪਰ ਇੱਕ ਕਿਡਨੈਪਰ ਦੀ ਖਬਰ ਚੱਲ ਰਹੀ ਸੀ ਕਿ ਇਹ ਕਿਡਨੈਪਰ ਨੇ ਬਹੁਤ ਜ਼ਿਆਦਾ ਕੁੜੀਆਂ ਦੇ ਨਾਲ ਅਤਿਆਚਾਰ ਕੀਤਾ ਹੈ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਬੁਰੇ ਤਰੀਕੇ ਦੇ ਨਾਲ ਮਾਰਿਆ ਹੈ। ਉਦੋਂ ਹੀ ਟੀਵੀ ਦੇ ਉੱਪਰ ਉਸ ਕਿਡਨੈਪਰ ਦੀ ਫੋਟੋ ਆ ਜਾਂਦੀ ਹੈ ਤਾਂ ਕੁੜੀ ਨੂੰ ਉਹ ਫੋਟੋ ਦੇਖ ਕੇ ਇੱਕਦਮ ਝਟਕਾ ਲੱਗਦਾ ਹੈ, ਕਿਉਂਕਿ ਟੈਡ ਬੰਡੀ ਉਹੀ ਇਨਸਾਨ ਸੀ ਜਿਸ ਨੇ ਇਹ ਕੁੜੀ ਨੂੰ ਆਪਣੀ ਕਾਰ ਦੇ ਵਿੱਚ ਬਿਠਾਇਆ ਸੀ ਲਿਫਟ ਦੇ ਬਹਾਨੇ। ਤੇ ਟੈਡ ਬੰਡੀ ਨੂੰ 90s ਦੇ ਇਤਿਹਾਸ ਦਾ ਸਭ ਤੋਂ ਜ਼ਿਆਦਾ ਜ਼ਾਲਮ ਇਨਸਾਨ ਮੰਨਿਆ ਜਾਂਦਾ ਹੈ, ਜਿਸ ਨੇ ਪਤਾ ਹੀ ਨਹੀਂ ਕਿੰਨੀਆਂ ਕੁੜੀਆਂ ਦੇ ਨਾਲ ਅਤਿਆਚਾਰ ਕੀਤਾ ਸੀ ਤੇ ਉਹਨਾਂ ਨੂੰ ਤੜਫਾ ਤੜਫਾ ਕੇ ਮਾਰਿਆ ਸੀ। ਤੇ ਟੈਡ ਬੰਡੀ ਮੋਟਰੀਆ ਨਾਮ ਦੀ ਇਹ ਕੁੜੀ ਦੀ ਕਈ ਮਹੀਨਿਆਂ ਤੋਂ ਰੈਕੀ ਕਰ ਰਿਹਾ ਸੀ। ਟੈਡ ਨੇ ਮੋਟਰੀਆ ਨੂੰ ਪਸੰਦ ਹੀ ਇਸ ਕਰਕੇ ਕੀਤਾ ਸੀ ਕਿਉਂਕਿ ਇਹਦੇ ਵਾਲ ਉਸ ਨੂੰ ਬਹੁਤ ਜ਼ਿਆਦਾ ਸੋਹਣੇ ਲੱਗਦੇ ਸਨ। ਤੇ ਇਹ ਜਿਹੜੇ ਕ੍ਰਿਮੀਨਲ ਹੁੰਦੇ ਨੇ, ਇਹਨਾਂ ਦਾ ਦਿਮਾਗ ਵੀ ਕੁਝ ਇਸ ਤਰ੍ਹਾਂ ਦਾ ਹੀ ਹੁੰਦਾ ਹੈ। ਇਹਨਾਂ ਨੂੰ ਪੂਰੇ ਇਨਸਾਨ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ, ਇਹਨਾਂ ਨੂੰ ਬਸ ਸਿਰਫ ਤੇ ਸਿਰਫ ਕੋਈ ਨਾ ਕੋਈ ਅੰਗ ਚੰਗਾ ਲੱਗ ਜਾਂਦਾ ਹੈ ਸਾਹਮਣੇ ਵਾਲੇ ਇਨਸਾਨ ਦਾ, ਤੇ ਉਸ ਮੰਗ ਨੂੰ ਲੈ ਕੇ ਹੀ ਇਹ ਐਡਾ ਵੱਡਾ ਕ੍ਰਾਈਮ ਕਰ ਦਿੰਦੇ ਨੇ। ਤੇ ਇਸ ਕੇਸ ਦੇ ਵਿੱਚ ਟੈਡ ਬੰਡੀ ਨੂੰ ਇਹ ਕੁੜੀ ਦੇ ਵਾਲ ਬਹੁਤ ਜ਼ਿਆਦਾ ਸੋਹਣੇ ਲੱਗਦੇ ਸੀ, ਪਰ ਜਦੋਂ ਟੈਡ ਬੰਡੀ ਇਹ ਕੁੜੀ ਨੂੰ ਚੱਕ ਲੈਂਦਾ ਹੈ, ਅਗਵਾ ਕਰ ਲੈਂਦਾ ਹੈ ਤੇ ਉਹਦਾ ਧਿਆਨ ਜਾਂਦਾ ਹੈ ਇਸ ਕੁੜੀ ਦੇ ਵਾਲਾਂ ਦੇ ਉੱਪਰ, ਤਾਂ ਉਸ ਦਾ ਜਿਹੜਾ ਮਾਈਂਡ ਸੈਟਅਪ ਸੀ ਉਹ ਬਿਲਕੁਲ ਖਰਾਬ ਹੋ ਜਾਂਦਾ ਹੈ, ਕਿਉਂਕਿ ਉਹ ਇਸ ਕੁੜੀ ਨੂੰ ਸਿਰਫ ਵਾਲਾਂ ਕਰਕੇ ਹੀ ਪਸੰਦ ਕਰਦਾ ਸੀ। ਤੇ ਜਦੋਂ ਵਾਲ ਕੱਟੇ ਹੋਏ ਦੇਖਦਾ ਹੈ ਤਾਂ ਉਸ ਦਾ ਮਨ ਬਦਲ ਜਾਂਦਾ ਹੈ ਤੇ ਤਾਂ ਹੀ ਉਹ ਇਹ ਕੁੜੀ ਨੂੰ ਕਹਿੰਦਾ ਹੈ ਕਿ ਤੇਰੀ ਕਿਸਮਤ ਚੰਗੀ ਸੀ, ਤੂੰ ਜਿਹੜਾ ਤੂੰ ਮੇਰੇ ਨਾਲ ਅੱਗੇ ਨਹੀਂ ਜਾ ਰਹੀ। ਤੁਸੀਂ ਇੰਟਰਨੈਟ ਦੇ ਉੱਪਰ ਟੈਡ ਬੰਡੀ ਸਰਚ ਕਰਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਵੇਗਾ ਕਿ ਇਹ ਇਨਸਾਨ ਕਿੰਨਾ ਜ਼ਿਆਦਾ ਜ਼ਾਲਮ ਸੀ। ਤੇ ਇਹ ਇੱਕੋ ਇੱਕ ਕੁੜੀ ਸੀ ਜਿਹੜੀ ਇਸ ਦੇ ਚੰਗਲ ਦੇ ਵਿੱਚੋਂ ਬਚ ਕੇ ਨਿਕਲੀ ਸੀ। ਤੁਹਾਨੂੰ ਪਤਾ ਹੈ, ਇਤਿਹਾਸ ਦੇ ਵਿੱਚ ਅੱਜ ਤੱਕ ਸਿਰਫ ਇੱਕ ਹੀ ਮੰਮੀ ਮਿਲੀ ਹੈ ਜਿਸ ਦੇ ਬਾਡੀ ਦੇ ਉੱਪਰ ਟੈਟੂ ਬਣਿਆ ਹੋਇਆ ਸੀ। ਇਹ ਸੀ ਜੀ ਪ੍ਰਿੰਸੈਸ ਆਫ ਯਕੌਕ। ਇਹ ਪ੍ਰਿੰਸੈਸ ਰਸ਼ੀਆ ਦੀ ਸੀ ਤੇ 25 ਸਾਲ ਦੀ ਉਮਰ ਦੇ ਵਿੱਚ ਇਸ ਦੀ ਮੌਤ ਹੋ ਗਈ ਸੀ। ਕਾਰਬਨ ਡੇਟਿੰਗ ਦੇ ਨਾਲ ਇਹ ਮੰਮੀ ਦੀ ਉਮਰ ਦਾ ਪਤਾ ਲਗਾਇਆ ਗਿਆ ਸੀ ਕਿ ਕਿਸ ਉਮਰ ਦੇ ਵਿੱਚ ਇਹਦੀ ਡੈਥ ਹੋਈ ਸੀ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਆਪਣੀ ਮੌਤ ਤੋਂ 2500 ਸਾਲਾਂ ਬਾਅਦ ਜਦੋਂ ਸਾਇੰਟਿਸਟਾਂ ਨੂੰ ਇਹ ਮੰਮੀ ਮਿਲਦੀ ਹੈ ਤਾਂ ਇਸ ਦੀ ਬਾਡੀ ਦੇ ਉੱਪਰ ਇੱਕ ਟੈਟੂ ਬਣਿਆ ਹੁੰਦਾ ਹੈ, ਜਿਹੜਾ ਬਿਲਕੁਲ ਅੱਜ ਵੀ ਸਹੀ ਹਾਲਤ ਦੇ ਵਿੱਚ ਹੁੰਦਾ ਹੈ। ਮਤਲਬ ਕਿ 25 ਸਾਲ ਦੀ ਉਮਰ ਦੇ ਵਿੱਚ ਇਹ ਕੁੜੀ ਦੀ ਡੈਥ ਹੋ ਜਾਂਦੀ ਹੈ ਤੇ ਇਸ ਦੇ ਪੂਰੇ ਸਰੀਰ ਨੂੰ ਮੰਮੀ ਬਣਾ ਦਿੱਤਾ ਜਾਂਦਾ ਹੈ, ਕਿਉਂਕਿ ਇਹ ਰਾਜਕੁਮਾਰੀ ਸੀ। ਤੇ ਇਹ ਕੁੜੀ ਦੇ ਸਰੀਰ ਦੇ ਉੱਪਰ ਜਿਹੜਾ ਟੈਟੂ ਸੀ, 2500 ਸਾਲ ਬਾਅਦ ਬਿਲਕੁਲ ਹੀ ਉਦਾਂ ਦਾ ਦਿਖਾਈ ਦਿੰਦਾ ਹੈ। ਤੁਸੀਂ ਫੋਟੋਆਂ ਦੇ ਵਿੱਚ ਵੀ ਦੇਖ ਸਕਦੇ ਹੋ। ਤੇ ਸਾਇੰਟਿਸਟ ਇਹ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਹੈਰਾਨ ਨੇ ਕਿ ਇੰਨੀ ਵਧੀਆ ਕੁਆਲਿਟੀ ਦੀ ਇੰਕ ਉਸ ਸਮੇਂ ਵੀ ਮੌਜੂਦ ਸੀ। ਗੱਲ ਹੈ ਸੰਨ 2016 ਦੀ। 26 ਸਾਲਾਂ ਦਾ ਇੱਕ ਨੌਜਵਾਨ ਜਿਸ ਦਾ ਨਾਮ ਬੈਨ ਹੈ, ਉਹ ਇਜਿਪਟ ਦੀ ਇੱਕ ਫਲਾਈਟ ਵਿੱਚ ਹੁੰਦਾ ਹੈ। ਇਹ ਫਲਾਈਟ ਇਜਿਪਟ ਤੋਂ ਕਿਆਰੋ ਜਾ ਰਹੀ ਸੀ। ਉਦੋਂ ਹੀ ਇਸ ਜਹਾਜ਼ ਦੇ ਵਿੱਚ ਇੱਕ ਹਾਈਜੈਕਰ ਖੜਾ ਹੋ ਜਾਂਦਾ ਹੈ, ਜਿਹੜਾ ਕਹਿੰਦਾ ਹੈ ਕਿ ਮੈਂ ਇਹ ਸਾਰੇ ਦੇ ਸਾਰੇ ਪਲੇਨ ਨੂੰ ਫਟਾ ਦੇਣਾ ਹੈ ਜੇਕਰ ਮੇਰੀਆਂ ਮੰਗਾਂ ਨਾ ਮੰਨੀਆਂ ਗਈਆਂ। ਤੇ ਇਹ ਇਨਸਾਨ ਨੇ ਆਪਣੇ ਇੱਕ ਸੁਸਾਈਡ ਬੰਬਰ ਵਾਲੀ ਜੈਕਟ ਪਾਈ ਹੁੰਦੀ ਹੈ। ਪਾਇਲਟ ਅਤੇ ਜਹਾਜ਼ ਦੇ ਪੈਸੇਂਜਰ ਸਾਰੇ ਡਰ ਜਾਂਦੇ ਨੇ। ਫਾਈਨਲੀ ਇਹ ਜਹਾਜ਼ ਨੂੰ ਸਾਈਪਰਸ ਦੇ ਵਿੱਚ ਲੈਂਡ ਕਰਵਾ ਦਿੱਤਾ ਜਾਂਦਾ ਹੈ। ਜਦੋਂ ਇਹ ਜਹਾਜ਼ ਲੈਂਡ ਹੁੰਦਾ ਹੈ, ਇਸ ਦੇ ਵਿੱਚ 55 ਮੁਸਾਫਰ ਹੁੰਦੇ ਨੇ ਤੇ 55 ਦੇ ਵਿੱਚੋਂ 22 ਪੈਸੇਂਜਰਾਂ ਨੂੰ ਇਹ ਹਾਈਜੈਕਰ ਉਤਾਰ ਦਿੰਦਾ ਹੈ ਜਹਾਜ਼ ਦੇ ਵਿੱਚੋਂ। ਇਹ ਹਾਈਜੈਕਰ ਕਹਿੰਦਾ ਹੈ ਕਿ ਮੇਰੀਆਂ ਕੁਝ ਰਾਜਨੀਤਿਕ ਡਿਮਾਂਡਾਂ ਨੇ, ਜਿੰਨਾ ਟਾਈਮ ਉਹਨਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ, ਮੈਂ ਇਹ ਜਿਹੜੇ ਬਾਕੀ ਦੇ ਜਾਣੇ ਨੇ ਉਹਨਾਂ ਨੂੰ ਨਹੀਂ ਛੱਡੂੰਗਾ, ਤੇ ਜੇਕਰ ਪੁਲਿਸ ਜਾਂ ਆਰਮੀ ਨੇ ਕੋਈ ਕਾਰਵਾਈ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਪਲੇਨ ਨੂੰ ਵੀ ਆਪਣੇ ਨਾਲ ਉਡਾ ਲੂੰਗਾ ਤੇ ਨਾਲ ਇਹ ਲੋਕਾਂ ਨੂੰ ਵੀ ਮਾਰ ਲੂੰਗਾ ਜਿਹੜੇ ਮੇਰੇ ਨਾਲ ਜਹਾਜ਼ ਦੇ ਵਿੱਚ ਨੇ। ਹੁਣ ਇਸ ਜਹਾਜ਼ ਦੇ ਵਿੱਚ 3 ਪੈਸੇਂਜਰ ਸਨ ਤੇ 4 ਕਰੂ ਮੈਂਬਰ ਸੀ, ਯਾਨੀ ਕਿ 7 ਜਾਣੇ ਹਜੇ ਵੀ ਜਹਾਜ਼ ਦੇ ਅੰਦਰ ਮੌਜੂਦ ਸਨ। ਜਹਾਜ਼ ਦੇ ਵਿੱਚ ਜਿਹੜੇ ਰੁਕੇ ਹੋਏ ਪੈਸੇਂਜਰ ਸਨ, ਇਹਨਾਂ ਦੇ ਵਿੱਚੋਂ ਇੱਕ ਜਣਾ ਸੀ ਬੈਨ, ਜਿਸ ਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਹਾਂ। ਇਹ ਇਨਸਾਨ ਦਾ ਦਿਮਾਗ ਕੁਝ ਅਲੱਗ ਲੈਵਲ ਤੇ ਚੱਲਦਾ ਹੈ। ਇਹ ਹਾਈਜੈਕਰ ਦੇ ਕੋਲ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਨਾਲ ਇੱਕ ਫੋਟੋ ਲੈਣੀ ਚਾਹੁੰਦਾ ਹਾਂ, ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਹੈ? ਤੇ ਇਹ ਉਹ ਫੋਟੋ ਸੀ ਜਿਹੜੀ ਬੈਨ ਨੇ ਉਸ ਹਾਈਜੈਕਰ ਦੇ ਨਾਲ ਜਹਾਜ਼ ਦੇ ਅੰਦਰ ਲਈ ਸੀ, ਖਿੱਚੀ ਸੀ। ਬੈਨ ਨੇ ਜਿਹੜੇ ਹਾਈਜੈਕਰ ਦੇ ਨਾਲ ਫੋਟੋ ਲਈ ਹੈ, ਉਸ ਤੋਂ ਕੁਝ ਸਮਾਂ ਬਾਅਦ ਹੀ ਪੁਲਿਸ ਇਸ ਜਹਾਜ਼ ਦੇ ਉੱਪਰ ਹਮਲਾ ਕਰਦੀ ਹੈ ਤੇ ਇਹ ਹਾਈਜੈਕਰ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਜਦੋਂ ਬੈਨ ਤੋਂ ਪੁੱਛਿਆ ਗਿਆ ਕਿ ਤੂੰ ਅਜਿਹਾ ਕਿਉਂ ਕੀਤਾ, ਤੂੰ ਹਾਈਜੈਕਰ ਦੇ ਨਾਲ ਫੋਟੋ ਕਿਉਂ ਲਈ, ਤਾਂ ਬੈਨ ਦਾ ਜਵਾਬ ਕੁਝ ਅਲੱਗ ਲੈਵਲ ਦਾ ਹੀ ਸੀ। ਬੈਨ ਕਹਿੰਦਾ ਹੈ ਕਿ ਇੱਕ ਤਾਂ ਮੈਂ ਜਹਾਜ਼ ਦੇ ਵਿੱਚ ਵਿਹਲਾ ਬੈਠਾ ਸੀ ਤੇ ਮੇਰੇ ਕੋਲ ਕਰਨ ਨੂੰ ਕੁਝ ਨਹੀਂ ਸੀਗਾ ਤੇ ਸਾਹਮਣੇ ਹਾਈਜੈਕਰ ਖੜਾ ਸੀ। ਮੈਂ ਸੋਚਿਆ ਚਲੋ ਟਾਈਮ ਪਾਸ ਹੀ ਹੋ ਜੂ, ਹਾਈਜੈਕਰ ਦੇ ਨਾਲ ਫੋਟੋ ਹੀ ਕਰ ਲੈਂਦੇ ਆ। ਜਦੋਂ ਮੈਂ ਫੋਟੋ ਕਰਾਉਣ ਦੇ ਬਹਾਨੇ ਹਾਈਜੈਕਰ ਦੇ ਕੋਲੇ ਗਿਆ ਤਾਂ ਮੈਂ ਇਹ ਚੀਜ਼ ਨੂੰ ਦੇਖ ਲਿਆ ਕਿ ਇਹ ਸਿਰਫ ਪਖੰਡ ਕਰ ਰਿਹਾ ਹੈ, ਇਸ ਦੇ ਕੋਲ ਅਸਲੀ ਬੰਬ ਨਹੀਂ ਹੈ। ਬਾਅਦ ਦੇ ਵਿੱਚ ਟਵਿੱਟਰ ਦੇ ਉੱਪਰ ਬੈਨ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆਇਆ ਤੇ ਅੱਜ ਵੀ ਸੋਸ਼ਲ ਮੀਡੀਆ ਦੇ ਉੱਪਰ ਲਿਖਿਆ ਜਾਂਦਾ ਹੈ ਕਿ ਬੈਨ ਇੱਕ ਇਦਾਂ ਦਾ ਇਨਸਾਨ ਹੈ ਜਿਹੜਾ ਹਾਈਜੈਕਰ ਦੇ ਨਾਲ ਵੀ ਫੋਟੋ ਕਰਵਾ ਸਕਦਾ ਹੈ। ਵੀਅਤਨਾਮ ਏਅਰਲਾਈਨ ਦੀ ਫਲਾਈਟ 815, ਇਹ ਫਲਾਈਟ 1997 ਦੇ ਵਿੱਚ ਕ੍ਰੈਸ਼ ਹੋ ਗਈ ਸੀ। ਅੱਜ ਤੱਕ ਤੁਸੀਂ ਜਿੰਨੀਆਂ ਵੀ ਫਲਾਈਟ ਕ੍ਰੈਸ਼ ਹੋਣ ਬਾਰੇ ਸੁਣਿਆ ਹੈ, ਉਹਨਾਂ ਦੇ ਵਿੱਚ ਜਾਂ ਤਾਂ ਤੁਸੀਂ ਸੁਣਿਆ ਹੋਵੇਗਾ ਕਿ ਜਦੋਂ ਫਲਾਈਟ ਕ੍ਰੈਸ਼ ਹੋਈ ਸਾਰੇ ਹੀ ਜਾਣੇ ਮਰ ਗਏ ਜਾਂ ਫਿਰ ਕੁਝ ਕੁ ਲੋਕ ਬਚ ਗਏ, ਪਰ ਇਹ ਦੁਨੀਆ ਦਾ ਇਕਲੌਤਾ ਅਜਿਹਾ ਫਲਾਈਟ ਕ੍ਰੈਸ਼ ਹੈ ਜਿਸ ਦੇ ਵਿੱਚ ਸਾਰੇ ਪੈਸੇਂਜਰ ਮਰ ਗਏ ਸੀ, ਸਿਰਫ ਇੱਕ 14 ਮਹੀਨਿਆਂ ਦਾ ਬੱਚਾ ਬਚ ਗਿਆ ਸੀ।
ਤੁਸੀਂ ਇਮੇਜਿਨ ਕਰੋ ਕਿ ਥੱਲੇ ਇੱਕ ਖੁਸ਼ਹਾਲ ਸ਼ਹਿਰ ਵਸਦਾ ਹੈ ਤੇ ਇਸ ਸ਼ਹਿਰ ਦੇ ਉੱਪਰ ਦੀ ਜਹਾਜ਼ ਲੰਘ ਰਹੇ ਨੇ, ਜਿਸ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਵੱਡੇ ਘਾਤਕ ਬੰਬ ਰੱਖੇ ਹੋਏ ਨੇ, ਤੇ ਇਹਨਾਂ ਦੇ ਵਿੱਚੋਂ ਇੱਕ ਜਹਾਜ਼ ਕਿਸੇ ਬਿਲਡਿੰਗ ਦੇ ਨਾਲ ਟਕਰਾ ਜਾਂਦਾ ਹੈ ਤਾਂ ਉੱਥੇ ਕੀ ਹਾਲਾਤ ਹੋਏ ਹੋਣਗੇ। ਅਜਿਹਾ ਸੱਚਮੁੱਚ ਹੋਇਆ ਸੀ 28 ਜੁਲਾਈ 1945 ਨੂੰ ਅਮਰੀਕਾ ਦੇ ਵਿੱਚ। ਤੇ ਜਿਸ ਬਿਲਡਿੰਗ ਦੇ ਵਿੱਚ ਬੰਬਾਂ ਨੂੰ ਲਿਆ ਰਿਹਾ ਜਹਾਜ਼ ਵੱਜਿਆ ਸੀ, ਉਹ ਵੀ ਕੋਈ ਨਾਰਮਲ ਬਿਲਡਿੰਗ ਨਹੀਂ ਸੀ, ਉਹ ਸੀ ਅਮਰੀਕਾ ਦੀ ਅੰਪਾਇਰ ਸਟੇਟ ਬਿਲਡਿੰਗ, ਜਾਣੀ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਬਿਲਡਿੰਗ ਅਮਰੀਕਾ ਦੀ। ਜਦੋਂ ਇਹ ਜਹਾਜ਼ ਸ਼ਹਿਰ ਦੇ ਉੱਪਰ ਦੀ ਲੰਘ ਰਹੇ ਹੁੰਦੇ ਨੇ ਤਾਂ ਇੱਕਦਮ ਫੌਗ ਆ ਜਾਂਦੀ ਹੈ, ਜਿਸ ਕਾਰਨ ਪਾਇਲਟ ਨੂੰ ਕੁਝ ਦਿਖਾਈ ਨਹੀਂ ਦਿੰਦਾ ਤੇ ਪਲੇਨ ਸਿੱਧਾ ਜਾ ਕੇ ਅੰਪਾਇਰ ਸਟੇਟ ਬਿਲਡਿੰਗ ਨੂੰ ਹਿੱਟ ਕਰ ਜਾਂਦਾ ਹੈ। ਕਿਸਮਤ ਵਾਲੀ ਗੱਲ ਇਹ ਰਹੀ ਕਿ ਜਿਵੇਂ ਹੀ ਜਹਾਜ਼ ਇਸ ਬਿਲਡਿੰਗ ਦੇ ਵਿੱਚ ਟਕਰਾਉਂਦਾ ਹੈ, ਇੱਕ ਫਲੋਰ ਤਾਂ ਥੋੜਾ ਬਹੁਤਾ ਤਹਿਸ ਨਹਿਸ ਹੋ ਜਾਂਦਾ ਹੈ, ਪਰ ਪੂਰੀ ਬਿਲਡਿੰਗ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਇਸ ਹਾਦਸੇ ਦੇ ਵਿੱਚ 14 ਲੋਕ ਮਰ ਜਾਂਦੇ ਨੇ। ਜੇਕਰ ਜਹਾਜ਼ ਦੇ ਅੰਦਰ ਪਏ ਬੰਬ ਵੀ ਚੱਲ ਜਾਂਦੇ ਤਾਂ ਤਕਰੀਬਨ ਤੁਸੀਂ ਮੰਨ ਕੇ ਚੱਲੋ ਕਿ ਹਜ਼ਾਰਾਂ ਲੋਕਾਂ ਨੇ ਮਰਨਾ ਸੀ ਉਸ ਦਿਨ ਇਸ ਬਿਲਡਿੰਗ ਦੇ ਵਿੱਚ ਜਿਹੜੇ ਮੌਜੂਦ ਸੀ। ਜਦੋਂ ਇਹ ਜਹਾਜ਼ ਅੰਪਾਇਰ ਸਟੇਟ ਬਿਲਡਿੰਗ ਦੇ ਨਾਲ ਟਕਰਾਉਂਦਾ ਹੈ, ਉਦੋਂ ਬੈਟੀ ਨਾਮ ਦੀ ਇੱਕ ਔਰਤ ਇਸ ਬਿਲਡਿੰਗ ਦੇ ਅੰਦਰ ਲਿਫਟ ਦੇ ਵਿੱਚ ਮੌਜੂਦ ਸੀ ਤੇ ਉਦੋਂ ਇਹ ਲਿਫਟ ਸੀਗੀ 75ਵੇਂ ਫਲੋਰ ਤੇ, ਤੇ ਇੱਕਦਮ ਝਟਕੇ ਦੇ ਨਾਲ ਲਿਫਟ ਉੱਥੋਂ ਟੁੱਟ ਜਾਂਦੀ ਹੈ ਤੇ ਥੱਲੇ ਨੂੰ ਡਿੱਗਣਾ ਸ਼ੁਰੂ ਕਰ ਦਿੰਦੀ ਹੈ। 75ਵੇਂ ਫਲੋਰ ਤੋਂ ਸਿੱਧੀ ਲਿਫਟ ਬੇਸਮੈਂਟ ਦੇ ਵਿੱਚ ਜਾ ਕੇ ਡਿੱਗਦੀ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਬੈਟੀ ਨਾਮ ਦੀ ਇਹ ਔਰਤ ਦੀ ਜਾਨ ਫਿਰ ਵੀ ਬਚ ਜਾਂਦੀ ਹੈ, ਜਦ ਕਿ ਮੋਸਟਲੀ ਦੇਖਿਆ ਗਿਆ ਹੈ ਕਿ ਜੇਕਰ 8 ਤੋਂ ਲੈ ਕੇ 10ਵੇਂ ਫਲੋਰ ਤੱਕ ਵੀ ਲਿਫਟ ਉੱਚੀ ਹੋਵੇ, ਉੱਥੋਂ ਥੱਲੇ ਨੂੰ ਡਿੱਗਦੀ ਹੈ ਤਾਂ ਜਿੰਨੇ ਉਹਦੇ ਲਿਫਟ ਦੇ ਵਿੱਚ ਇਨਸਾਨ ਹੁੰਦੇ ਨੇ ਉਹਨਾਂ ਦੇ ਬਚਣ ਦੀ ਬਹੁਤ ਘੱਟ ਗੁੰਜਾਇਸ਼ ਹੁੰਦੀ ਹੈ, ਪਰ ਇਹ ਬੈਟੀ ਨਾਮ ਦੀ ਔਰਤ 75ਵੇਂ ਫਲੋਰ ਤੋਂ ਡਿੱਗ ਕੇ ਹੀ ਬਚ ਜਾਂਦੀ ਹੈ। 1958 ਦੇ ਵਿੱਚ ਵਿਲੀਅਮ ਨਾਮ ਦੇ ਇਹ ਮੁੰਡੇ ਦੀ ਉਮਰ ਸੀ 16 ਸਾਲ ਤੇ ਇਹ ਮੁੰਡਾ 16 ਸਾਲ ਦੀ ਉਮਰ ਦੇ ਵਿੱਚ ਆਪਣੇ ਮਾਂ ਤੇ ਪਿਓ ਦੋਨਾਂ ਦਾ ਕਤਲ ਕਰ ਦਿੰਦਾ ਹੈ। ਕਤਲ ਦਾ ਕਾਰਨ ਇਹ ਸੀ ਕਿ 16 ਸਾਲਾਂ ਦਾ ਵਿਲੀਅਮ ਆਪਣੀ ਗਰਲਫ੍ਰੈਂਡ ਦੇ ਨਾਲ ਮੂਵੀ ਦੇਖਣ ਜਾਣਾ ਚਾਹੁੰਦਾ ਸੀ ਤੇ ਉਹ ਆਪਣੇ ਪਿਤਾ ਨੂੰ ਕਹਿੰਦਾ ਕਿ ਤੁਸੀਂ ਮੈਨੂੰ ਆਪਣੀ ਕਾਰ ਦੇ ਦਿਓ, ਮੈਂ ਆਪਣੀ ਗਰਲਫ੍ਰੈਂਡ ਦੇ ਨਾਲ ਮੂਵੀ ਦੇਖਣ ਜਾਣਾ ਹੈ ਤੇ ਆ ਕੇ ਮੈਂ ਤੁਹਾਨੂੰ ਕਾਰ ਵਾਪਸ ਕਰ ਦੂੰਗਾ। ਪਰ ਵਿਲੀਅਮ ਦਾ ਪਿਤਾ ਇਸ ਨੂੰ ਸਾਫ਼-ਸਾਫ਼ ਮਨਾ ਕਰ ਦਿੰਦਾ ਹੈ ਤੇ ਗੁੱਸੇ ਦੇ ਵਿੱਚ ਆ ਕੇ ਵਿਲੀਅਮ ਆਪਣੇ ਮਾਂ ਅਤੇ ਪਿਓ ਦੋਨਾਂ ਦਾ ਕਤਲ ਕਰ ਦਿੰਦਾ ਹੈ ਤੇ ਵਿਲੀਅਮ ਆਪਣੇ ਘਰ ਦੇ ਬੈਕਯਾਰਡ ਦੇ ਵਿੱਚ ਇਹਨਾਂ ਦੀ ਲਾਸ਼ ਨੂੰ ਵੀ ਟਿਕਾਣੇ ਲਗਾ ਦਿੰਦਾ ਹੈ। ਇਸ ਤੋਂ ਬਾਅਦ ਵਿਲੀਅਮ ਨਾਰਮਲੀ ਆਪਣੀ ਲਾਈਫ ਜਿਉਣੀ ਸ਼ੁਰੂ ਕਰ ਦਿੰਦਾ ਹੈ, ਮੂਵੀ ਤੇ ਜਾਂਦਾ ਹੈ ਆਪਣੀ ਗਰਲਫ੍ਰੈਂਡ ਨੂੰ ਲੈ ਕੇ ਤੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਜਦੋਂ ਆਂਢ ਗੁਆਂਢ ਦੇ ਲੋਕ ਉਸ ਨੂੰ ਪੁੱਛਦੇ ਨੇ ਕਿ ਤੇਰੇ ਮਾਂ-ਬਾਪ ਕਿੱਥੇ ਨੇ, ਤਾਂ ਵਿਲੀਅਮ ਕਹਿੰਦਾ ਹੈ ਕਿ ਉਹ ਇੱਕ ਲੌਂਗ ਡਰਾਈਵ ਤੇ ਗਏ ਹੋਏ ਨੇ, 2-4 ਦਿਨਾਂ ਤੱਕ ਵਾਪਸ ਆਉਣਗੇ। ਪਰ ਹੌਲੀ-ਹੌਲੀ ਵਿਲੀਅਮ ਦੇ ਉੱਪਰ ਸਾਰਿਆਂ ਨੂੰ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ 2 ਹਫ਼ਤਿਆਂ ਬਾਅਦ ਵਿਲੀਅਮ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜਦੋਂ ਸਾਰੇ ਦੋਸ਼ ਵਿਲੀਅਮ ਦੇ ਉੱਪਰ ਸੱਚ ਸਾਬਤ ਹੋ ਜਾਂਦੇ ਨੇ ਤਾਂ ਵਿਲੀਅਮ ਨੂੰ ਉਮਰ ਕੈਦ ਹੋ ਜਾਂਦੀ ਹੈ। ਜੁਲਾਈ 1967 ਜਦ ਵਿਲੀਅਮ ਨੂੰ ਇਸ ਜੇਲ੍ਹ ਦੇ ਵਿੱਚ ਰਹਿੰਦਿਆਂ ਹੋਇਆਂ 8 ਸਾਲ ਬੀਤ ਗਏ ਸੀ, ਉਦੋਂ ਇਸ ਜੇਲ੍ਹ ਦੇ ਵਿੱਚੋਂ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਵਿਲੀਅਮ ਦਾ ਕਿਸੇ ਨੂੰ ਵੀ ਨਹੀਂ ਪਤਾ ਲੱਗਦਾ ਕਿ ਉਹ ਕਿੱਥੇ ਗਿਆ, ਕਿੱਥੇ ਨਹੀਂ ਗਿਆ। 10 ਸਾਲ ਬੀਤ ਜਾਂਦੇ ਨੇ, 20 ਸਾਲ ਬੀਤ ਜਾਂਦੇ ਨੇ, 30 ਸਾਲ ਬੀਤ ਜਾਂਦੇ ਨੇ। ਹੁਣ ਆਪਾਂ ਚੱਲਦੇ ਹਾਂ 1967 ਤੋਂ ਸਿੱਧਾ 2020 ਦੇ ਵਿੱਚ। 2020 ਦੇ ਵਿੱਚ ਕੋਵਿਡ ਦੇ ਸਮੇਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਵਿਲੀਅਮ ਨਾਮ ਦਾ ਲੜਕਾ, ਜਿਸ ਨੇ ਆਪਣੇ ਮਾਂ-ਬਾਪ ਨੂੰ ਮਾਰ ਦਿੱਤਾ ਸੀ 16 ਸਾਲ ਦੀ ਉਮਰ ਦੇ ਵਿੱਚ, ਉਹ ਆਸਟ੍ਰੇਲੀਆ ਦੇ ਵਿੱਚ ਰਹਿ ਰਿਹਾ ਸੀ ਪਿਛਲੇ ਕਈ ਸਾਲਾਂ ਤੋਂ ਤੇ ਆਸਟ੍ਰੇਲੀਆ ਦੇ ਅੰਦਰ ਇਹ ਜੌਨ ਡਿਮੋਨ ਦੇ ਨਾਮ ਦੇ ਉੱਪਰ ਰਹਿ ਰਿਹਾ ਸੀ। ਰਹਿ ਰਿਹਾ ਸੀ ਦਾ ਮਤਲਬ ਇਹ ਹੈ ਕਿ ਉਸ ਸਮੇਂ ਤੱਕ ਇਹ ਮਰ ਚੁੱਕਿਆ ਸੀ ਜਦੋਂ ਤੱਕ ਪੁਲਿਸ ਨੂੰ ਪਤਾ ਲੱਗਦਾ ਹੈ। ਵਿਲੀਅਮ ਜੌਨ ਬਣ ਕੇ ਆਸਟ੍ਰੇਲੀਆ ਦੇ ਅੰਦਰ ਰਹਿਣਾ ਸ਼ੁਰੂ ਕਰ ਦਿੰਦਾ ਹੈ ਤੇ ਉੱਥੇ ਇੱਕ ਪੂਰੀ ਨਾਰਮਲ ਜ਼ਿੰਦਗੀ ਜਿਉਂਦਾ ਹੈ ਜਦੋਂ ਤੱਕ ਉਹ ਮਰ ਨਹੀਂ ਜਾਂਦਾ। ਵਿਲੀਅਮ ਦੀ ਮੌਤ ਹੋ ਜਾਂਦੀ ਹੈ ਸੰਨ 2010 ਦੇ ਵਿੱਚ ਤੇ ਪੁਲਿਸ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਸੰਨ 2020 ਦੇ ਵਿੱਚ, ਯਾਨੀ ਕਿ ਪੁਲਿਸ ਨੂੰ ਉਸ ਦੀ ਮੌਤ ਤੋਂ ਵੀ 10 ਸਾਲਾਂ ਬਾਅਦ ਪਤਾ ਲੱਗਦਾ ਹੈ ਕਿ ਵਿਲੀਅਮ ਨਾਮ ਦਾ ਇਨਸਾਨ ਆਸਟ੍ਰੇਲੀਆ ਦੇ ਅੰਦਰ ਜੌਨ ਬਣ ਕੇ ਰਹਿ ਰਿਹਾ ਸੀ। ਇਹ ਸਨ ਜੀ ਜਿਸ ਦੁਨੀਆ ਦੇ ਵਿੱਚ ਆਪਾਂ ਰਹਿੰਦੇ ਹਾਂ ਉਸ ਦੇ ਬਾਰੇ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।